ਜਿਹ ਲੁਧਿਆਣਾ ਦੇ ਵਿੱਚ hockey ਟੀਮ ਦਾ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੂਰੀ hockey ਟੀਮ ਸਾਡੇ ਨਾਲ ਮੌਜੂਦ ਹੈਗੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਅੱਜ ਪੂਰੀ ਟੀਮ ਲੁਧਿਆਣਾ ਦੇ ਵਿੱਚ ਪਹੁੰਚੀ ਅੱਜ ਸਨਮਾਨ ਕੀਤਾ ਜਾ ਰਿਹਾ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦੇ ਮੈਚ ਰਹੇ ਨੇ ਲੁਧਿਆਣਾ ਦੇ ਵਿੱਚ ਪਹੁੰਚਾ ਸਵਾਗਤ ਕੀਤਾ ਜਾ ਰਿਹਾ ਤੁਹਾਡਾ ਨਹੀਂ ਨਹੀਂ ਥੈਂਕ ਯੂ ਭਾਜੀ ਸਾਰਿਆਂ ਦਾ ਸਪੈਸ਼ਲੀ ਰਾਮਟੈਕ ਫੈਮਿਲੀ ਦਾ ਆਣਾ ਇਹ ਉਹ ਫੈਮਲੀਆਂ ਜਿਨ੍ਹਾਂ ਨੇ ਸਾਨੂੰ ਇੱਥੇ ਸਨਮਾਨ ਨਹੀਂ ਕੀਤਾ ਸਾਨੂੰ ਪੈਰਿਸਾ ਕੇ ਵੀ ਪੂਰੀ ਸਪੋਰਟ ਕੀਤੀ ਹੈ ਸਾਰੀ ਫੈਮਿਲੀ ਪੂਰਾ ਟੂਰਨਾਮੈਂਟ ਮਤਲਬ ਉੱਥੇ ਪਹੁੰਚੀ ਸੀ ਤਦ ਦਿਲ ਨੂੰ ਖੁਸ਼ੀ ਹੋਈ ਆ ਵੀ ਹਾਕੀ ਨੂੰ ਪਿਆਰ ਕਰਨ ਵਾਲੇ ਇੰਨੇ ਲੋਕ ਆ ਮੋਸਟਲੀ ਚਲੋ ਸਾਨੂੰ ਇਹਨਾਂ ਨੂੰ ਮਤਲਬ ਮਿਲਣ ਦਾ ਘੱਟ ਚਾਂਸ ਮਿਲਦਾ ਪਰ ਫਿਰ ਵੀ ਹਰ ਇੱਕ ਬੰਦਾ ਮਤਲਬ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਬੰਦਾ ਹਾਕੀ ਨੂੰ ਪਿਆਰ ਕਰ ਰਿਹਾ ਬ੍ਰਾਂਜ਼ ਮੈਡਲ ਜਿੱਤ ਕੇ ਆਏ ਹੋ ਕਿਸ ਤਰ੍ਹਾਂ ਲੱਗ ਰਿਹਾ ਵਾ ਮੈਚ ਕਿਸ ਤਰ੍ਹਾਂ ਦੇ ਸੀਗੇ ਕਿਸ ਤਰ੍ਹਾਂ ਕਿੰਨਾ ਕੁ ਸੰਘਰਸ਼ ਕਰਨਾ ਪਿਆ ਮੈਚ ਜਿੱਤਣ ਦੇ ਲਈ ਨਹੀਂ ਭਾਜੀ ਹਾਕੀ ਮਤਲਬ ਜਿਹੜਾ ਇੱਕ 올림픽 ਲੈਵਲ ਦਾ ਟੂਰਨਾਮੈਂਟ ਇੱਕ ਬਹੁਤ ਵੱਡਾ ਟੂਰਨਾਮੈਂਟ ਹੋ ਜਾਂਦਾ ਵਾ ਉੱਥੇ ਤੱਕ ਪਹੁੰਚਣ ਦੇ ਲਈ ਪਲੇਅਰ ਨੂੰ ਮਤਲਬ ਕਈ ਸਾਲਾਂ ਦਾ ਸਟ੍ਰਗਲ ਜਾਂ ਕਈ ਸਾਲਾਂ ਦੀ ਮਿਹਨਤ ਲ ਇਹ ਨੇ ਸਾਲ ਲਾਏ ਆ ਜਿਹੜੇ ਉਹ ਤੁਹਾਡੇ ਐਂ ਲੱਗਦਾ ਵੀ ਤੁਹਾਡੀ ਸਾਰੀ ਮਿਹਨਤ ਸਫਲ ਹੋਈ ਆ ਲੱਗਦਾ ਕਿ ਹੁਣ ਅਗਲੀ ਵਾਰੀ ਇੱਕ ਮੈਡਲ ਦਾ ਕਲਰ ਚੇਂਜ ਹੋ ਜਾਏਗਾ ਵੱਡਾ ਮੈਡਲ ਜਿਹੜਾ ਹੁਣ ਜਿੱਤ ਕੇ ਇੰਡੀਆ ਜਿੱਤ ਕੇ ਆਵੇਗੀ ਟੀਮ ਨਹੀਂ ਨਹੀਂ ਬਿਲਕੁਲ ਭਾਜੀ ਮਤਲਬ ਸਾਡੀ ਤਾਂ ਹਮੇਸ਼ਾ ਇਹੀ ਟਰਾਈ ਰਹਿੰਦੀ ਆ ਵੀ ਜਿਵੇਂ ਵੀ ਅਸੀਂ ਕਿਸੇ ਵੀ ਟੂਰਨਾਮੈਂਟ ਚ ਖੇਡਦੇ ਆ ਅਸੀਂ ਵਧੀਆ ਰਿਜ਼ਲਟ ਲੈ ਕੇ ਆਈਏ ਵਧੀਆ ਮੈਡਲ ਲੈ ਕੇ ਆਈਏ ਤੇ ਇਸ ਵਾਰੀ ਵੀ ਸਾਡੀ ਉਮੀਦ ਇਹੀ ਸੀ ਕਿ ਵੀ ਅਸੀਂ 골ਡ ਦੇ ਨਾਲ ਜਾਂ ਫਾਈਨਲ ਖੇਡ ਕੇ ਵਾਪਸ ਆਵਾਂਗੇ ਪਰ ਚਲੋ ਉਹ ਇੱਕ ਟਾਰਗੇਟ ਸਾਨੂੰ ਸਟਿਲ ਅਜੇ ਸਾਡੇ ਅੱਗੇ ਹੈਗਾ ਵੀ ਜਿਹੜਾ ਨੈਕਸ ਰਹੇ ਆ ਟੀਮ ਦੇ ਨਾਲ ਜੋ ਫੈਮਿਲੀ ਮੈਂਬਰ ਨੇ ਜੋ ਲੁਧਿਆਣਾ ਦੇ ਵਿੱਚ ਪਹੁੰਚੀ ਆ ਉਹਨਾਂ ਦੇ ਨਾਲ ਤਸਵੀਰਾਂ ਵੀ ਜਿਹੜੀਆਂ ਨੇ ਲਗਾਤਾਰ ਸਾਂਝੀਆਂ ਵੀ ਹੋ ਰਹੀਆਂ ਨੇ ਤਾਂ ਲੁਧਿਆਣਾ ਦੇ ਵਿੱਚ ਹਾਕੀ ਟੀਮ ਦਾ ਜਿਹੜਾ ਵਾ ਸਵਾਗਤ ਕੀਤਾ ਗਿਆ ਵਾ ਤਾਂ ਤਸਵੀਰਾਂ ਕੁਝ ਖਾਸ ਨੇ ਕਿਉਂਕਿ ਪੂਰੀ ਹਾਕੀ ਟੀਮ ਇਸ ਵਕਤ ਲੁਧਿਆਣਾ ਦੇ ਵਿੱਚ ਹੈਗੀ ਆ ਤਾਂ ਇਹ ਮੈਡਲ ਜਿੱਤ ਕੇ ਜਿਹੜੀ ਆ ਟੀਮ ਲੁਧਿਆਣਾ ਦੇ ਵਿੱਚ ਆਈ ਆ ਤਾਂ ਗੱਲਬਾਤ ਕਰ ਰਹੇ ਆ ਸਰਦੋਸ਼ ਸ਼ਬਦ ਮੈਡਲ ਜਿੱਤ ਕੇ ਆਏ ਉਹ ਲੁਧਿਆਣਾ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ ਪੂਰੀ ਹਾਕੀ ਟੀਮ ਦਾ ਕਿਸ ਤਰ੍ਹਾਂ ਦਾ ਮੈਸੇਜ ਦੈਣਾ ਚਾਹੁੰਗੇ ਬਿਲਕੁਲ ਬਿਲਕੁਲ ਜੀ ਬਹੁਤ ਖੁਸ਼ੀ ਹੈ ਜੀ ਜਦੋਂ ਵੀ ਅਸੀਂ ਕੋਈ ਮੈਡਲ ਲੈ ਕੇ ਆਉਂਦੇ ਆ ਸਾਨੂੰ ਇਦਾਂ ਹੀ ਮਾਨ ਸਨਮਾਨ ਮਿਲਦਾ ਵਾ ਬਹੁਤ ਖੁਸ਼ੀ ਦੀ ਗੱਲ ਹੈ ਇਸ ਪਰਿਵਾਰ ਦਾ ਇਸ ਲੁਧਿਆਣੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਅਸੀਂ ਜਦੋਂ ਨੈਕਸਟ ਟਾਈਮ ਕੋਈ ਮੈਡਲ ਲੈ ਕੇ ਆਈਏ ਸਾਨੂੰ ਇਦਾਂ ਸਾਨੂੰ ਗਰਾਉਣ ਸਾਡਾ ਸਨਮਾਨਤ ਕਰਨ ਤੇ ਬਹੁਤ ਖੁਸ਼ੀ ਦੀ ਗੱਲ ਹੈ ਥੈਂਕ ਯੂ ਸੋ ਮਚੂਰਲੀ ਕੋਸ਼ਿਸ਼ ਹੈ ਉਨਕੀ ਰਹੇਗੀ ਕਿ ਕੀ ਰਣਨੀਤੀ ਨੂੰ ਅਗਲੀ ਤਿਆਰ ਕੀਤੀ ਜਾ ਰਹੀ ਟੀਮ ਨੇਤੀ ਭਾਈ ਨੈਕਸਟ ਟਾਈਮ ਸਾਡੇ ਮੈਚਸ ਨੇ ਦਿੱਲੀ ਮੈਚਸ ਹੋ ਰਹੇ ਨੇ ਜਰਮਨ ਨਾਲ ਮੈਚਸ ਦੇ ਫਰੈਂਡ ਬਹੁਤ ਟਫ ਰਿਆ ਜੀ ਸਪੋਰਟਸਮੈਨ ਲਈ ਜਿਹੜੀ ਜਰਨੀ ਆ ਉਹ ਬਹੁਤ ਟਫ ਰਹਿੰਦੀ ਹੈ ਜੀ ਹਾਰਡ ਵਰਕ ਰੈਂਦਾ ਵਾ ਅੱਜ ਹਾਰਡ ਵਰਕ ਕਰਨਾ ਸੀ ব্রੌਂਜ਼ ਮੈਡਲ ਲੈ ਕੇ ਆਏ ਆ ਚੈਂਪੀਅਨ ਟਰੋਫੀ ਤੇ 골ਡ ਮੈਡਲ ਲੈ ਕੇ ਆਏ ਆ ਪੂਰੇ ਦੇਸ਼ ਦਾ ਪੰਜਾਬ ਦਾ ਨਾ ਉਚਾ ਗਿਤਾ ਜੀ ਨੈਕਸਟ ਟਾਈਮ ਵੀ ਸਿੱਧਾ ਕਰਾਂਗੇ ਧੰਨਵਾਦ ਬਿਲਕੁਲ ਡੈਕਸ ਜਿਹੜੀਆਂ ਉਮੀਦਾਂ ਨੇ ਕਿ ਅਗਲਾ ਮੈਚ ਜਿਹੜਾ ਵਾ ਅਗਲੇ ਮੈਚ ਜਿਹੜਾ ਵਾ ਗੋਲ ਮੈਡ ਲੈ ਲਿੱਤਾ ਜਾਵੇ ਤਾਂ ਟੀਮ ਦੇ ਜਿਹੜੇ ਕੈਪਟਨ ਨੇ ਉਹ ਵੀ ਸਾਡੇ ਨਾਲ ਮਿਲ ਜੁਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਸਭ વિશેષ ਸਨਮਾਨ ਜਿਹੜਾ ਵਾ ਇਸ ਵਕਤ ਹੋਰਿਆ ਗੱਲਬਾਤ ਕਰਨ ਜੁਨੇ ਆ ਸਰ ਦੋ ਸ਼ਬਦ ਸਿਰਫ ਦੋ ਸ਼ਬਦ ਸਰ ਕੀ ਕਹਿਣਾ ਚਾਹੂਗੀ ਅੱਜ ਸਨਮਾਨ ਕੀਤਾ ਜਾ ਰਿਹਾ ਹੈ ਜੀ ਤੁਹਾਨੂੰ ਮਿਲਣ ਆਏ ਦਿੱਲੀ ਤੋਂ ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਆਟੋਗ੍ਰਾਫ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਕਿਉਂਕਿ ਇਹ ਟੀਮ ਜਿਹੜੀ ਆ ਲੁਧ ਸ਼ਾਨਦਾਰ ਜਿੱਤ ਹਾਸਲ ਕੀਤੀ ਆ ਤਾਂ ਅਸੀਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖਾਸ ਤਸਵੀਰਾਂ ਹਰ ਕੋਈ ਆਪਣੇ ਨਾਲ ਤਸਵੀਰ ਜਿਹੜਾ ਵਾ ਖਿਚਵਾ ਰਿਹਾ ਤਾਂ ਹੋਕੀ ਦੇ ਉੱਤੇ ਜਿਹੜੇ ਨੇ ਆਟੋਗ੍ਰਾਫ ਜਿਹੜੇ ਉੱਤੇ ਜਾਂਦੇ ਸਰ ਸਿਰਫ ਦੋ ਸ਼ਬਦ ਕੀ ਮੈਸੇਜ ਦੇਣਾ ਚਾਹੁੰਗੇ ਸਰ ਤਾਂ ਇਹ ਤੁਸਵੀਰਾਂ ਤੁਸੀਂ ਦੇਖ ਸਕਦੇ ਹੋ ਸੈਲਫੀਆਂ ਜਿਹੜੀਆਂ ਲਿੱਤੀ ਜਾ ਰਹੀਆਂ ਨੇ ਕਿਉਂਕਿ ਲੁਧਿਆਣਾ ਦੇ ਵਿੱਚ ਟੀਮ ਉਹ ਸਰ ਦੋ ਸ਼ਬਦ ਸਿਰਫ ਦੋ ਸ਼ਬਦ ਕੀ ਕਹਿਣਾ ਚਾਹੂਗੇ ਓਲੰਪਿਕ ਦਾ ਸਫਰ ਕਿੱਦਾਂ ਹੋ ਰਿਹਾ ਸਰ ਬਹੁਤ ਵਧੀਆ ਚੱਲ ਰਹੀ ਆ ਐਂਡ ਫੋਕੀ ਦੇ ਵਿੱਚ ਬੈਕ ਟੂ ਵਰਕ ਮੈਡਲ ਲੈ ਕੇ ਆਉਣਾ ਬਹੁਤ ਵੱਡੀ ਗੱਲ ਆ ਸਾਡੇ ਲਈ ਕੀ ਸੰਦੇਸ਼ ਦੇਣਾ ਚਾਹੂਗੇ ਅ ਜੁਧਿਆਣਾ ਦੇ ਵਿੱਚ ਪਹੁੰਚੋ ਸਵਾਗਤ ਕੀਤਾ ਜਾ ਰਿਹਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਮੈਂ ਜੀ ਆਪਣਾ ਰਾਮਟੈਕਸ ਵਾਲੇ ਐਂਡ ਸਪੈਸ਼ਲੀ ਜੇਪੀ ਸਰ ਦਾ ਜੀ ਕਿਉਂਕਿ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਐਂਡ ਗਾਈਡ ਕੀਤਾ ਮਤਲਬ ਥਰੂਆਊਟ ਦਾ ਸਾਡੀ ਗੱ ਕਰਨੀ ਜੇ ਉੱਥੇ ਨਾਲ ਸੀ ਜੀ ਤੇ ਬਹੁਤ ਵੱਡੀ ਗੱਲ ਆ ਕਿ ਇੱਕ ਹਾਕੀ ਦੇ ਪ੍ਰੇਮੀ ਆ ਜਿਹੜੇ ਆਪਾਂ ਪੰਜਾਬੀ ਚ ਗਿਆਨ ਦੇ ਕਟੜ ਫੈਨ ਨੇ ਤੇ ਉਹ ਨਾਲ ਨੇ ਉੱਥੇ ਸਾਡੇ ਜੁੜੇ ਰਹੇ ਆ ਤੇ ਸਾਨੂੰ ਸਪੋਰਟ ਕੀਤੀ ਬਹੁਤ ਬਹੁਤ ਧੰਨਵਾਦ ਅਗਲੀ ਕੀ ਤਿਆਰੀ ਕੀਤੀ ਜਾ ਰਹੀ ਪੂਰੀ ਟੀਮ ਵੱਲੋਂ ਅਗਲਾ ਸਫਰ ਕਿਸ ਤਰ੍ਹਾਂ ਦਾ ਤਿਆਰ ਕੀਤਾ ਜਾ ਰਿਹਾ ਹੈ ਕਾਫੀ ਅੱਛੇ ਵਧੀਆ ਮੇਜਰ ਟੂਰਨਾਮੈਂਟ ਆਉਂਦੇ ਆ ਤੇ ਅਸੀਂ ਉਮੀਦ ਕਰਦੇ ਆ ਕਿ ਅਸੀਂ ਹੋਰ ਦੋਨੀ ਮਿਹਨਤ ਕਰਾਂਗੇ ਤੇ ਇਦਾਂ ਹੀ ਵਧੀਆ ਪਰਫਾਰਮ ਕਰਦੇ ਰਹਿਣਾ ਪੂਰੀ ਟੀਮ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਅੱਜ ਪੂਰੀ ਟੀਮ ਦਾ ਜਿਹੜਾ ਵਾ ਸਵਾਗਤ ਕੀਤਾ ਗਿਆ ਵਾ ਫੈਮਿਲੀ ਮੈਂਬਰ ਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਆਟੋਗ੍ਰਾਫ ਜਿਹੜੇ ਨੇ ਉਹ ਟੀਮ ਜਿਹੜੀ ਇੱਥੇ ਪਹੁੰਚੀ ਲੁਧਿਆਣਾ ਦੇ ਵਿੱਚ ਤਾਂ ਉਹ ਆਟੋਗ੍ਰਾਫ ਵੀ ਜਿਹੜੀ ਹੈ ਇਸ ਵਕਤ ਪੂਰੀ ਟੀਮ ਦੇ ਰਹੀ ਹੈ ਤਾਂ ਇਹ ਤਸਵੀਰਾਂ ਕੁਝ ਖਾਸ ਪਲ ਨੇ ਕਿਉਂਕਿ ਅੱਜ ਪੂਰੀ ਹੋਕੀ ਟੀਮ ਦਾ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਤਾ ਕੁਝ ਹੋਰ ਹੋਕੀ ਟੀਮ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ ਅਸੀਂ ਗੱਲਬਾਤ ਕਰ ਲੈਨੇ ਆ ਬਾਈ ਬਾਈ ਦੋ ਸ਼ਬਦ ਹੋਕੀ ਟੀਮ ਤੁਸੀਂ ਜਿੱਤ ਕੇ ਆਏ ਮੈਡਲ ਜਿੱਤ ਕੇ ਆਏ ਹੋ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਦੇਣਾ ਚਾਹੋਗੇ ਲੁਧਿਆਣਾ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾ ਰਿਹਾ ਸਨਮਾਨ ਕੀਤਾ ਜਾ ਰਿਹਾ ਬਿਲਕੁਲ ਹੀ ਸਭ ਤੋਂ ਪਹਿਲੇ ਮੈਂ ਆਰਮ ਟੈਕਸ ਫੈਮਲੀ ਦਾ ਤੇ ਜਿੰਨੇ ਸਾਰੇ ਫੈਮਲੀ ਆਈਆਂ ਉਹਨਾਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਕਿਉਂਕਿ ਅੱਜ ਸਾਨੂੰ ਇੰਨਾ ਫੀਲ ਹੋਇਆ ਗਿਆ ਕਿ ਹੌਕੀ ਨੂੰ ਕਿੰਨਾ ਪਿਆਰ ਕਰਦੇ ਆ ਤੇ ਸਾਨੂੰ ਇੰਨਾ ਵਧੀਆ ਸਨਮਾਨ ਦਿੱਤਾ ਗਿਆ ਤੇ ਅਸੀਂ ਬਹੁਤ ਖੁਸ਼ ਫੀਲ ਕਰਦੇ ਆ ਸੋ ਲੱਗਦਾ ਕਿ ਹੌਕੀ ਦੇ ਵਿੱਚ ਆਮ ਮੈਚ ਦੇਖਣੇ ਪਸੰਦ ਕਰਨ ਲੱਗ ਗਏ ਨੇ ਪਲੇਅਰਾਂ ਦਾ ਜਿਹੜਾ ਮਾਨ ਵਧਾਣ ਲੱਗ ਗਏ ਨੇ ਬਿਲਕੁਲ ਜੀ ਕਿਉਂਕਿ ਸਾਡਾ ਤਾਂ ਮੇਨ ਹੀ ਟਾਸਕ ਰਹਿੰਦਾ ਹੈ ਕਿ ਹਾਂ ਜਦੋਂ ਵੀ ਕੋਈ ਇਹੀ 빅 ਅਚੀਵਮੈਂਟ ਕਰਨ ਜਾਈਏ ਕੋਈ 올림픽 ਹੋਵੇ ਜਾਂ ਕੌਨਲਮਤ ਗੇਮ ਹੋਵੇ ਸਾਡਾ ਮੇਨ ਹੀ ਟਾਰਗਟ ਹੈ ਹਾਂ ਇਹ ਮੈਡਲ ਲੈ ਕੇ ਆਈਏ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੇ ਇੱਕ ਉਹ ਚੀਜ਼ ਅਨਸਰ ਕਰਵਾਈ ਹੈ ਕਿ ਹਾਂ ਤੁਸੀਂ ਇਹ ਨਹੀਂ ਕਿ ਹਾਕੀ ਨਹੀਂ ਤੁਸੀਂ ਜਿਹੜੀ ਮਾਜੀ ਗੇਮ ਚੁਣੋ ਬਟ ਇਹ ਹੈ ਕਿ ਜੇ ਤਾ ਤੁਸੀਂ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਸਪੋਰਟਸ ਨੂੰ ਪਿਆਰ ਕਰੋ ਤੇ ਤੁਸੀਂ ਇੱਕ ਦਿਨ ਆਪਣਾ ਨਾਮ ਤੇ ਆਪਣੀ ਫੈਮਿਲੀ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਯੂਥ ਲਈ ਕੀ ਰਣ ਤੇ ਬਟ ਇੱਕ ਟਾਰਗੇਟ ਸੈੱਟ ਕਰੋ ਕਿ ਹਾਂ ਮੈਂ ਆਹ Aim ਕਲੀਅਰ ਕਰਨਾ ਆ Aim ਤੱਕ ਪਹੁੰਚਣਾ ਮੈਂ 올림픽 ਖੇਡਣੀ ਆ 올림픽 ਦੇ ਮੈਡਲ ਲੈਣਾ ਆ ਤੇ ਕੋਈ ਵੀ ਸਪੋਰਟ ਹੋਵੇ ਇਹ ਨਹੀਂ ਕਿ ਹਾਕੀ ਨਹੀਂ ਹਾਕੀ ਹੋਵੇ ਕ੍ਰਿਕਟ ਹੋਵੇ ਬਾਲੀਵਾਲ ਹੋਵੇ ਜਿਹੜੀ ਮਾਜੀ ਚੁਣੋ ਬਟ ਇਹ ਆ ਕਿ ਹਾਂ ਆਪਣਾ 100% ਦਿਓ ਆਪਣਾ ਐਕਸਟਰਾ ਵੀ ਮਿਹਨਤ ਕਰਨ ਜਾਓ ਇਹ ਨਹੀਂ ਕਿ ਜੇ ਤੁਹਾਨੂੰ ਕੋਚਿੰਗ ਲੈ ਕੋਚ ਤੁਹਾਨੂੰ 2 ਘੰਟੇ ਪ੍ਰੈਕਟਿਸ ਕਰਵਾ ਰਹੇ ਆ ਤੇ ਉਹੀ ਤੁਸੀਂ ਪ੍ਰੈਕਟਿਸ ਨਹੀਂ ਤੁਸੀਂ 1 ਘੰਟਾ ਆਪਣਾ ਵੀ ਲਓ ਜਾ ਕੇ ਤੇ ਤੁਸੀਂ ਬਹੁਤ ਜਲਦੀ ਸਫਲ ਹੋ। ਥੈਂਕ ਯੂ ਬਿਲਕੁਲ ਇਹ ਹਾਕੀ ਟੀਮ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਜਿਨ੍ਹਾਂ ਦਾ ਅੱਜ ਸਵਾਗਤ ਕੀਤਾ ਗਿਆ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਿੰਨੇ ਕੇਕ ਜਿਹੜਾ ਵਾ ਕੱਟਿਆ ਜਾ ਰਿਹਾ ਵਾ ਕਿਉਂਕਿ ਹਾਕੀ ਟੀਮ ਬ੍ਰਾਊਂਜ਼ ਬੈਲਜ ਜਿੱਤ ਕੇ ਡੀਐਲ ਲੁਧਿਆਣਾ ਦੇ ਵਿੱਚ ਪਹੁੰਚੀ ਸੀ ਤੁਸੀਂ ਤਸਵੀਰਾਂ ਦੇਖੋ ਦੇਖ ਖਾਸ ਕੇਕ ਜਿਹੜਾ ਵਾ ਉਹ ਤਿਆਰ ਕੀਤਾ ਗਿਆ ਵਾ ਇੱਕ ਵਾਰ ਕੇਕ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਦਿੰਨੇ ਕੋਲ ਉਹਦੀ ਤਾਂ ਇਹ ਪੂਰੀ ਹਾਕੀ ਟੀਮ ਜਿਸ ਦੇ ਉੱਤੇ ਕੇਕ ਦੇ ਉੱਤੇ ਹਾਕੀ ਬਣਾਈ ਆ ਪੂਰੀ ਟੀਮ ਦੀ ਜਿਹੜੀ ਆ ਫੋਟੋ ਆ Olympics ਦਾ ਲੋਗੋ ਲਗਾਇਆ ਗਿਆ ਵਾ ਤਾਂ ਇਹ ਮੈਚ బ్రోంజ్ మెడల్ ਜਿਹੜਾ ਵਾ ਜਿੱਤੇ ਸੀ ਉਹ 브్రాంజ్ మెడల్ ਵੀ ਜਿਹੜਾ ਵਾ ਆ ਹੋਕੀ ਦੇ ਉੱਤੇ ਕੇਕ ਦੇ ਉੱਤੇ ਬਣਾਇਆ ਗਿਆ ਵਾ ਤਾਂ ਇਹ ਵਿਸ਼ੇਸ਼ ਸਨਮਾਨ ਅੱਜ ਕੀਤਾ ਜਾ ਰਿਹਾ ਹੈ ਇਹ ਤਸਵੀਰਾਂ ਤੁਸੀਂ ਦੇਖਦੇ ਹੋ ਯਾਦ ਕਰ ਤਸਵੀਰਾਂ ਨੇ ਤਾਂ ਇਹ ਮੈਚ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬੇਟਾ ਮੀਡੀਆ ਤੁਹਾਨੂੰ ਲੁਧਿਆਣਾ ਦੇ ਵਿੱਚ ਇਹ ਵਿਸ਼ੇਸ਼ ਸਨਮਾਨ ਅੱਜ ਕੀਤਾ ਗਿਆ ਵਾ ਤਾਂ ਇੱਕ ਵਾਰ ਫੇਰ ਦੱਸ ਦੇਣੀ ਕਿ 올림픽 ਦੇ ਵਿੱਚੋਂ 브라운 ਮੈਡਲ ਜਿੱਤ ਕੇ ਟੀਮ ਲੁਧਿਆਣਾ ਦੇ ਵਿੱਚ ਪਹੁੰਚੀ ਸੀ ਤਾਂ ਅੱਜ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ ਵਿਸ਼ੇਸ਼ ਸਨਮਾਨ ਜਿਹੜਾ ਵਾ ਅੱਜ ਲੁਧਿਆਣਾ ਦੇ ਵਿੱਚ ਕੀਤਾ ਗਿਆ ਵਾ ਪੁਨਿਸ਼ ਦੇ ਨਾਲ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ